ਪੰਜਾਬ ਪੁਲਿਸ ਤੱਕੇਸ਼ਾਈ ਤੇ ਉਤਰੀ ਹੋਈ ਹੈ ਇਹ ਜਿਹੜੀ ਤੱਕੇਸ਼ਾਈ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਆ ਇਹ ਕੋਈ ਗੱਲ ਹੈ ਯਾਰ ਨਹੀਂ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਯਾਰ ਮੈਂ ਸਾਹਬ ਕਾ ਮੁੱਖ ਮੰਤਰੀ ਆਮ ਲੋਕਾਂ ਦਾ کیا ਹੋਗਾ ਕਿ ਮੈਂ ਕੋਈ ਗਲਤ ਕੰਮ ਕਰ ਰਿਹਾ ਮੈਂ ਕੋਈ ਤੱਕੇਸ਼ਾਈ ਕਰ ਰਿਹਾ ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚੋਂ ਨੋਕ ਲਿਆ ਤੁਸੀਂ ਕਰਦੇ ਆ ਬਾਹਰ ਨਿਕਲਦੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫੇਰ ਤੁਹਾਨੂੰ ਪਤਾ ਲੱਗੇਗਾ ਜੇ ਪਾਤੀਆ ਨਾ ਪਈ ਤਾਂ ਚੰਨੀ ਚੰਨੀ ਨਾ ਕਿਉਂ ਪੰਜਾਬ ਪੁਲਿਸ ਤਕੇਸ਼ਾਈ ਤੇ ਉਤਰੀ ਹੋਈ ਹੈ ਮੈਂ ਸੰਗਰੂਰ ਜਾ ਰਿਹਾ ਹਾਂ ਆ ਤੁਸੀਂ ਦੇਖੋ ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ ਆ ਡੀਐਸਪੀ ਆ ਰਿਹਾ ਹੈ ਐਸਐਚਓ ਲੱਗੇ ਹੋਏ ਹੈ ਇਹ ਜਿਹੜੀ ਤਕੇਸ਼ਾਈ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ ਹਾਂ ਜੀ ਜੀ ਇਹ ਕੋ ਮੈਂ ਜਾਣਾ ਹੈ ਸੰਗਰੂਰ ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ ਨਹੀਂ ਨਹੀਂ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਨਹੀਂ ਕਾਦੀ ਰਿਕਵੈਸਟ ਹੈ ਦੇ ਵਿੱਚ ਮੈਂ ਕੋਈ ਗਲਤ ਕੰਮ ਕਰ ਰਿਹਾ ਮੈਂ ਕੋਈ ਧੱਕੇਸ਼ਾਹੀ ਕਰ ਰਿਹਾ ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ ਮੈਂ ਕੋਈ ਕਾਨੂੰਨ ਤੋਂ ਬਾਹਰ ਜਾ ਰਿਹਾ ਮੈਂ ਇੱਕ ਲੋਕ ਤਾਕਤ ਤਰੀਕੇ ਦੇ ਨਾਲ ਹੋ ਰੇ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੀ ਚੌਂਕ ਬੰਦ ਕੀਤੇ ਹੋਏ ਇਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ ਤੁਸੀਂ ਇਸ ਤਰ੍ਹਾਂ ਨਾ ਕਰੋ ਮੇਰਾ ਰਸਤਾ ਛੱਡੋ ਮੈਨੂੰ ਜਾਣ ਦਿਓ ਤੁਸੀਂ ਗੱਲ ਇਹ ਦੇ ਦੀ ਤੁਸੀਂ ਰਿਕਵੈਸਟ ਕਰਦਾ ਸਾਂ ਮੈਂ ਇੱਕ ਵੇਲੇ ਜਾਣਾ ਉਸ ਘਰੋਂ ਬੰਦ ਹੈ ਤੁਸੀਂ ਤੁਸੀਂ ਮੈਂ ਜਾਣੇ ਜਾਣਾ ਹੈ ਇਹ ਕਿ ਮੈਂ ਮਰੰਡੇ 5 ਮੀਟਰ ਆਪਣੇ ਘਰ ਰੁਕਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ ਇਹ ਕੰਮ ਹੋਣਾ ਨਹੀਂ ਹੈ ਤੁਸੀਂ ਇਹ ਗਲਤ ਕਰ ਰਹੇ ਹੋ ਯਾਰ ਮੈਂ ਸਾਹਬ ਕਾ ਮੁੱਖ ਮੰਤਰੀ ਆਮ ਲੋਕਾਂ ਦਾ ਕੀ ਹੋ ਗਿਆ ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਬਾੜ ਦੋਗੇ ਪੰਜਾਬ ਨੂੰ ਸਾਰਾ ਪੰਜਾਬ ਕੁੱਟ ਦੇ ਦੀ ਇਹ ਮੁੱਖ ਮੰਤਰੀ ਦੀ ਸਰਕਾਰ ਇਹ ਵੀ ਗੱਲ ਨਹੀਂ ਹੈਗੀ ਸਾਬ ਉਹ ਤਾਂ ਇੱਕ ਪੱਗਾ ਤੁਮਾਨੂੰ ਸਮਝਾਓ ਮਾੜੀ ਮੋਢੀ ਸ਼ਰਮ ਕਰੇ ਯਾਰ ਹੋਸ਼ ਕਰੇ ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ ਕਿੱਥੇ ਸੀ ਸਰਕਾਰ ਉਹਨਾਂ ਨੂੰ ਧੱਕਾ ਕਰਿਆ ਕਿੱਥੇ ਰੁਕਿਆ ਉਹਨਾਂ ਨੂੰ ਮੈਂ 3 ਮਹੀਨੇ ਮੰਤਰੀ ਰਿਹਾ ਮੁੱਖ ਮੰਤਰੀ ਰਿਹਾ ਕਦੇ ਉਹਨੂੰ ਰੋਕਿਆ ਸਾਨੂੰ ਲੋਕਤੰਤਰ ਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ ਤੇ ਜੇ ਮੁੱਖ ਮੰਤਰੀ ਦੇ ਨਾਲ ਪਾੜਾ ਪੈ ਗਿਆ ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ ਕਦੇ ਇਸ ਤਰ੍ਹਾਂ ਤਾਂ ਕਾਣੀ ਹੁੰਦਾ ਸੀ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਇਹਨਾਂ ਦੇ ਪਾਖੀਆਂ ਪੈਣੀਆ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚ ਰੋਕ ਲਿਆ ਤੁਸੀਂ ਘਰ ਤੇ ਆਪ ਬਾਹਰ ਨਿਕਲਦੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫੇਰ ਤੁਹਾਨੂੰ ਪਤਾ ਲੱਗੇਗਾ ਜੇ ਪਾਤੀਆ ਨਾ ਪਈ ਤਾਂ ਚਰਨੀ ਚੰਨੀ ਨਾ ਕਿਉ ਜੇ ਤੁਹਾਨੂੰ ਲੋਕਾਂ ਨੇ ਡੜੇ ਨਾ ਮਾਰੇ ਤਾਂ ਚਰਜੀ ਚੰਨੀ ਨਾ ਕਿਉ ਆਓ ਜਰਾ ਕਰ ਰਾਂ ਲੋਕਾਂ ਦੇ ਵਿੱਚ ਇਕੱਲੇ ਆਖਰ ਨੂੰ ਪਾਣੀ ਪੂੜਾ ਦੇ ਹੇਠੋਂ ਨਿਕਲਣਾ ਹੈ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਤੋਂ ਉਲਟ ਤੁਹਾਨੂੰ ਡੜੇ ਮਾਰ ਕੇ ਭਜਾਣਗੇ